ਧਾਰਮਿਕ ਸਥਾਨਾਂ ਉੱਤੇ ਤੇ ਉਹਨਾਂ ਨੂੰ ਉਡਾਨ ਦੀ ਕੋਸ਼ਿਸ਼ ਦੇ ਜੋ ਹੈ ਕੋਸ਼ਿਸ਼ ਕਰਨ ਦੀ ਜੋ ਮੇਲ ਆਣੀ, ਇਹ ਕਿੱਥੇ ਤੱਕ ਆਮ ਲੋਕਾਂ ਦੇ ਤੇ ਸ਼ਰਧਾਲੂਆਂ ਦੀ ਜੋ ਧਾਰਮਿਕ ਭਾਵਨਾਵਾਂ ਨੇ ਉਹਨਾਂ ਤੱਕ ਕਿੰਨਾ ਕੁ ਠੇਸ ਪਹੁੰਚਾਉਂਦੀਆਂ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ aone punjabi tv ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ, ਸ਼ੁਕਰੀਆ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਜੁੜੇ ਹੋਏ ਹੋ, ਤੇ ਇਹ ਜੋ ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਅੱਜ ਜੋ ਕੱਲ ਦੇ ਦਿਨ ਵਿੱਚ ਜੋ ਧ'ਮਕੀ ਭਰੀ ਮੇਲ ਮਿਲੀ ਹੈ, ਇਸ ਬਾਰੇ ਕੀ ਕਹਿਣਾ ਹੈ ਤੇ ਜੋ ਸਿੱਖ ਸੰਗਤ ਹੈ ਉਹਨਾਂ ਦੇ ਦਿਲ ਨੂੰ ਕਿੰਨੀ ਠੇਸ ਪਹੁੰਚੀ ਹੈ?
ਦੇਖੋ ਜੀ, ਮੈਂ ਮਾਨਸਾ ਤੋਂ ਬੋਲਦਾ ਰਜਿੰਦਰ ਤੇ ਜਿਹੜੀ ਇਹ E-mail ਆਈ ਹੈ ਕੱਲ, ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਥ੍ਰੈਟ ਪਹਿਲਾਂ ਵੀ ਮਤਲਬ ਇੱਥੇ punjab ਦੇ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਆਉਂਦੇ ਰਹੇ ਨੇ, ਜਿਹਦੇ ਕਰਕੇ ਮਤਲਬ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ।
ਜੀ। ਜੀ, ਜੀ।
ਚਾਹੇ ਹੁੰਦਾ ਇਹ ਕਿਸੇ ਸ਼ਰਾਰਤੀ ਅਨਸਰ ਦੀ ਕੋਈ ਸ਼ਰਾਰਤ ਹੁੰਦੀ ਹੈ, ਕਿਹਦੀ ਹੈ ਇਹ, ਕਿਸੇ ਦੁਸ਼ਮਣ ਦੀ ਹੈ ਜਾਂ ਸਾਡੇ ਆਪਣੇ ਚੋਂ ਹੈ, ਇਹ ਆ ਜਾਂਦਾ ਜਾਂਚ ਦਾ ਵਿਸ਼ਾ।
ਜੀ, ਜੀ।
ਇਹ ਇਹੀ ਗੱਲ ਹੁਣ ਹੋਈ ਹੈ ਜੀ, ਮਤਲਬ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਉਹਨਾਂ ਦੇ ਵਿੱਚ ਥ੍ਰੈਟ ਦੀ ਜਿਹੜੀ E-mail ਆਈ ਹੈ, ਮਤਲਬ ਵੀ RDX ਨਾਲ ਅਸੀਂ ਇਸ ਨੂੰ ਉਡਾਵਾਂਗੇ ਜੀ, ਅਸੀਂ ਇਹ ਕਰਾਂਗੇ ਉਹ ਕਰਾਂਗੇ, ਮਤਲਬ ਜਿਹਦੇ ਨਾਲ ਹਫੜਾ ਤਫੜੀ ਸਿੱਖ ਦੇ ਵਿੱਚ ਮੱਚੀ ਹੋਈ ਹੈ, ਜਿਹਦੇ ਕਰਕੇ ਲੋਕ ਮਤਲਬ ਮਾਯੂਸ ਨੇ ਵੀ ਸਰਕਾਰਾਂ ਵੱਲੋਂ ਮਤਲਬ ਸਾਨੂੰ 2 ਨੰਬਰ ਦਾ ਸ਼ਹਿਰੀ ਗਿਣਿਆ ਜਾਂਦਾ, ਇਸ ਕਰਕੇ ਸਰਕਾਰਾਂ ਸਾਡਾ ਸਹਿਯੋਗ ਨਹੀਂ ਦਿੰਦੀਆਂ, ਕਿਉਂਕਿ ਨਾ ਤਾਂ ਪਹਿਲਾਂ ਵਾਲੀ ਜਾਂਚ ਦੇ ਵਿੱਚੋਂ ਹੀ ਕੋਈ ਬਹੁਤਾ ਲੋਕਾਂ ਦੇ ਵਿੱਚ ਪਤਾ ਲੱਗਿਆ ਵੀ ਇੰਨੀਆਂ E-mailਾਂ ਆ ਗਈਆਂ, ਉਹਦਾ ਅਸਲ ਗੱਲ ਕੀ ਸੀ, ਮੁੱਖ ਦੋਸ਼ੀ ਕੌਣ ਹੈ, ਕਿਹਤੇ ਕੀ ਕਾਰਵਾਈ ਕੀਤੀ ਗਈ ਹੈ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ।
ਜੀ, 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 ਜੀ ਜੀ। ਜੀ, ਜੀ, ਜੀ। ਜੀ।
ਇਸੇ ਤਰ੍ਹਾਂ ਹੀ ਇਹ ਗੱਲ ਹੈ, ਇਹਦੇ ਵਿੱਚ ਵੀ ਠੀਕ ਹੈ, ਜਦੋਂ E-mail ਆ ਗਈ ਮਤਲਬ ਤਾਂ ਸਿਕਿਉਰਿਟੀ ਉੱਥੇ ਵਧਾ ਦਿੱਤੀ ਗਈ, ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਗਈ, ਡੌਗ ਸਕੁਐਡ ਆ ਗਏ ਉੱਥੇ, ਬੰਬ ਨਿਰੋਧਕ ਜਿਹੜੇ ਦਸਤੇ ਹੁੰਦੇ ਨੇ ਉਹ ਪਹੁੰਚ ਗਏ ਉੱਥੇ, ਲੋਕਾਂ ਨੂੰ ਮਤਲਬ ਉਰਾਂ ਪਰਾਂ ਥੋੜਾ ਜਿਹਾ ਜਾਣ ਵਾਸਤੇ ਕਹਿਤਾ, ਜਿਹਦੇ ਕਰਕੇ ਲੋਕਾਂ ਦੇ ਵਿੱਚ ਮਾਯੂਸੀ ਹੈ ਕਾਫੀ ਉੱਥੇ ਵੀ, ਮਤਲਬ ਕਿਉਂਕਿ ਜਿਹੜੇ ਧਾਰਮਿਕ ਸਥਾਨ ਨੇ ਜੀ, ਖਾਸ ਕਰਕੇ ਸਿੱਖਾਂ ਦੇ ਇਹ ਜਿਹੜੇ ਤਖਤ ਨੇ, ਇਹ ਤਖਤ ਸਾਹਿਬਾਨਾਂ ਤੋਂ ਕੋਈ ਸਾਨੂੰ ਗਲਤ ਸੰਦੇਸ਼ ਤਾਂ ਮਿਲਦਾ ਨਹੀਂ।
ਜੀ। ਜੀ, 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 ਜੀ। ਜੀ,
ਇੱਥੋਂ ਸਾਨੂੰ ਮਾਨਵਤਾ ਦੀ ਸੇਵਾ, ਮਾਨਵਤਾ ਦੀ ਭਲਾਈ ਵਾਸਤੇ ਹੀ ਮਤਲਬ ਗਾਈਡ ਕਰਦੇ ਨੇ।
ਬਿਲਕੁਲ ਜੀ, ਠੀਕ ਹੈ। ਜੀ। ਜੀ। ਜੀ।
ਇਹ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਇਨਸਾਨ ਇਨਸਾਨ ਦਾ ਦੁਸ਼ਮਣ ਨਹੀਂ ਲਿਖਿਆ ਹੈ।
ਜੀ। ਜੀ।
ਇਸ ਕਰਕੇ ਸਮਝ ਨਹੀਂ ਆਉਂਦੀ ਵੀ ਥ੍ਰੈਟ ਵਾਲੇ ਦੀ ਕੀ ਸਾਜ਼ਿਸ਼ ਹੋ ਸਕਦੀ ਹੈ, ਕੋਈ ਵਿਰੋਧੀ ਦੇਸ਼ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ, ਜਾਂ ਕੋਈ ਸਾਡੇ ਆਪਣੇ ਹੀ ਵਿਰੋਧੀ ਨੇ ਜਿਹੜੇ ਇੱਕ ਦੂਜੇ ਦੇ ਵਿਰੋਧੀ, ਉਹ ਉਹਨਾਂ ਵੱਲੋਂ ਵੀ ਇਹ ਕੋਈ ਕੋਝੀ ਚਾਲ ਹੋ ਸਕਦੀ ਹੈ।
ਜੀ, ਜੀ, ਜੀ। ਜੀ।
ਹੁਣ E-mail ਜਿਹੜੀ ਆਈ ਹੈ ਉਹ ਸਾਈਬਰ ਕ੍ਰਾਈਮ ਵਾਲਿਆਂ ਨੂੰ ਦਿੱਤਾ, ਹੁਣ ਸਾਈਬਰ ਕ੍ਰਾਈਮ ਵਾਲੇ ਉਹਦੀ ਜਾਂਚ ਕਰ ਰਹੇ ਨੇ।
ਜੀ। ਜੀ।
ਜਦੋਂ ਕੋਈ ਉਹ ਗੱਲ ਅੱਗਿਓਂ ਵੀ ਇੱਥੋਂ ਲੋਕਲ ਕਿਸੇ ਨੇ ਭੇਜੀ ਹੈ ਜਾਂ ਬਾਹਰੋਂ ਆਈ ਹੈ, ਕਿਉਂਕਿ ਹੁਣ ਉਹ ਇੱਕ ਜਿਹੜਾ ਬਲੈਕ ਮਤਲਬ ਸਿਸਟਮ ਜਿਹਾ, ਉਹਦੇ ਥਰੂ ਇਹ ਵੀ ਨਹੀਂ ਪਤਾ ਲੱਗਦਾ ਵੀ ਇਹ ਮੇਲ ਕਿੱਥੋਂ ਆਈ ਹੈ।
ਜੀ, ਜੀ ਜੀ।
ਇਸ ਕਰਕੇ ਸਾਈਬਰ ਸੈੱਲ ਵਾਲੇ ਕਾਫੀ ਮੁਸ਼ੱਕਤ ਦੇ ਨਾਲ ਇਸ ਗੱਲ ਦੇ ਵਿੱਚ ਮਗਰ ਪੈ ਗਏ ਵੀ ਇਹਦਾ ਪਤਾ ਲੱਗੇ।
ਸਰ, ਜਿਸ ਤਰ੍ਹਾਂ ਕਿ ਪਹਿਲੇ ਵੀ ਹਰਮੰਦਰ ਸਾਹਿਬ ਨੂੰ ਪਹਿਲੇ ਵੀ ਲਗਭਗ 10 ਤੋਂ 11 ਜੋ ਥ੍ਰੈਟ ਮੇਲ ਆਈਆਂ ਸੀਗੀਆਂ, ਉਸ ਦੇ ਬਾਅਦ ਲਗਾਤਾਰ ਉਸ ਤੇ ਸਰਚ ਅਭਿਆਨ ਚੱਲਿਆ ਤੇ ਨਾਲ ਨਾਲ ਡੌਗ ਸਕੁਐਡ ਵੀ ਉੱਥੇ ਰਿਹਾ, ਤੇ ਹੁਣ ਤਖ਼ਤ ਸ੍ਰੀ ਪਟਨਾ ਸਾਹਿਬ ਉੱਤੇ ਮੇਲ ਆਉਣ ਦਾ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ ਕਿ ਆਪਣਾ ਜੋ ਰਕਸ਼ਾ ਦਾ ਤੰਤਰ ਹੈ ਉਹ ਇੰਨਾ ਕਮਜ਼ੋਰ ਹੈ ਕਿ ਜਿਹੜਾ ਇੱਕ ਮੇਲ 10 ਮੇਲਾਂ ਨੂੰ ਟਰੇਸ ਨਹੀਂ ਕਰ ਸਕਿਆ ਤੇ ਹੁਣ ਇੱਕ ਮੇਲ ਤੇ ਵਰਕਿੰਗ ਕਰ ਰਹੇ ਹੈ?
ਫਿਰ ਇਸੇ ਗੱਲ ਤੇ ਕਰਕੇ ਤਾਂ ਜੀ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਮਾਯੂਸੀ ਹੈ, ਕਿਉਂਕਿ ਦੁਨੀਆ ਭਰ 'ਚ ਜਿੱਥੇ ਵੀ ਸਿੱਖ ਬੈਠਾ ਕੋਈ, ਜਦੋਂ ਕੋਈ ਇਸ ਤਰ੍ਹਾਂ ਦੀ ਗੁਰੂ ਸਾਹਿਬ ਦੇ ਨਾਂ ਤੇ ਜਾਂ ਗੁਰਦੁਆਰਾ ਸਾਹਿਬ ਦੇ ਨਾਂ ਤੇ, ਇਹ ਤਾਂ ਵੱਡੀ ਗੱਲ ਹੈ ਤਖਤ, ਸਾਡੇ ਪੰਜ ਤਖਤ ਨੇ, ਪੰਜਾਂ ਤਖਤਾਂ ਦੇ ਵਿੱਚ ਇਹ ਇੱਕ ਮਹਾਨ ਤਖਤ ਗਿਣਿਆ ਜਾਂਦਾ ਜੀ ਪਟਨਾ ਸਾਹਿਬ ਵਾਲਾ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਜਨਮ ਪਟਨਾ ਸਾਹਿਬ ਦੇ ਵਿੱਚ ਹੋਇਆ ਸੀਗਾ।
ਜੀ ਜੀ ਜੀ
ਇਸ ਕਰਕੇ ਮਤਲਬ ਇਸ ਤਖਤ ਦੀ ਬਹੁਤ ਜ਼ਿਆਦਾ ਮਹਾਨਤਾ ਹੈਗੀ ਹੈ।
ਜੀ ਜੀ
ਇਹਦੇ ਵਾਸਤੇ ਕੋਈ ਵੀ ਸਿੱਖ ਨਹੀਂ ਚਾਹੁੰਦਾ ਵੀ ਕੋਈ ਇਸ ਤਰ੍ਹਾਂ ਵੀ ਕੋਈ ਅੱਖ ਚੱਕ ਕੇ ਵੇਖ ਲੇ।
ਜੀ ਜੀ
ਜਿਹੜੇ ਥ੍ਰੈਟ ਦੇਣੇ ਤਾਂ ਬਹੁਤ ਵੱਡੀ ਗੱਲ ਹੈ, ਇਹਦਾ ਥ੍ਰੈਟ ਵਾਲੇ ਬੰਦੇ ਨੂੰ ਵੀ ਅੰਜਾਮ ਭੁਗਤਣਾ ਪਊਗਾ ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਜੇ ਸਰਕਾਰਾਂ ਨੇ ਕੋਈ ਨਾ ਇਸ ਚੀਜ਼ ਦਾ ਫੈਸਲਾ ਕੀਤਾ ਤਾਂ ਸਰਕਾਰਾਂ ਨੂੰ ਵੀ ਇਸ ਗੱਲ ਦਾ ਜਿਹੜਾ ਅੰਜਾਮ ਹੈ ਉਹ ਭੁਗਤਣਾ ਪਊ, ਕਿਉਂਕਿ ਪਹਿਲਾਂ ਕੁਝ ਪਾਰਟੀਆਂ ਨੇ।
ਜੀ ਜੀ ਜੀ। ਰਜਿੰਦਰ ਜੀ, ਜਿਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਅੰਜਾਮ ਭੁਗਤਣਾ ਪਊਗਾ, ਲੇਕਿਨ ਜਿਸਨੇ ਹਰਮੰਦਰ ਸਾਹਿਬ ਨੂੰ ਲੈ ਕੇ ਥ੍ਰੈਟ ਦੀ ਮੇਲ ਕੀਤੀ, ਪੁਲਿਸ ਨੇ ਉਹਨੂੰ ਅਰੈਸਟ ਕੀਤਾ, ਲੇਕਿਨ ਅੱਜ ਤੱਕ ਉਸ ਦਾ ਨਾ ਅੰਜਾਮ ਪਤਾ ਲੱਗਿਆ ਤੇ ਨਾ ਹੀ ਉਸ ਦਾ ਪਤਾ ਲੱਗਿਆ, ਤੇ ਅੰਜਾਮ ਭੁਗਤਣ ਵਾਲੀ ਗੱਲ ਕਿੱਥੇ ਆ ਗਈ?
ਦੇਖੋ ਜੀ, ਇਹ ਗੱਲ ਇੱਥੋਂ ਆ ਜਾਂਦੀ ਹੈ ਵੀ ਹੌਲੀ ਕਈ ਵਾਰੀ ਨਾ ਜੀ ਜਿਹੜਾ ਇਹਦਾ ਹੈੱਡ ਹੁੰਦਾ, ਜਿਹੜਾ ਸਾਜ਼ਿਸ਼ ਕਰਤਾ ਹੁੰਦਾ, ਉਹਦੇ ਤੱਕ ਪਹੁੰਚਣ ਵਾਸਤੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ।
ਜੀ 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 ਜੀ
ਇਸ ਕਰਕੇ ਮਤਲਬ ਜਦੋਂ ਸਮਾਂ ਲੱਗਦਾ, ਕਿਉਂਕਿ ਪਹਿਲਾਂ ਕੋਈ ਉਹ ਕਿਸੇ ਹੋਰ ਦਾ ਨਾਂ, ਉਹ ਕਿਸੇ ਹੋਰ ਦਾ ਨਾਂ, ਜਿਹੜਾ ਮਾਸਟਰਮਾਈਂਡ ਹੈ ਉਹ ਕੌਣ ਹੈ?
ਜੀ ਜੀ
ਹੋ ਸਕਦਾ ਉਹ ਪੰਜਾਬ ਦੇ ਵਿੱਚ ਹੀ ਬੈਠਾ ਹੋਵੇ, ਹੋ ਸਕਦਾ ਉਹ ਪਾਕਿਸਤਾਨ ਦੇ ਵਿੱਚ ਬੈਠਾ ਹੋਵੇ, ਹੋ ਸਕਦਾ ਉਹ ਕਿਸੇ ਹੋਰ ਸਟੇਟ ਦੇ ਵਿੱਚ ਬੈਠਾ ਹੋਵੇ।
ਜੀ। ਤੁਹਾਡੇ ਕਹਿਣ ਦਾ ਮਤਲਬ ਵਿਦੇਸ਼ੀ ਤਾਕਤਾਂ ਜੋ ਹੈ ਇਹਦੇ ਪਿੱਛੇ ਹੈ?
ਹੋ ਸਕਦੀਆਂ ਨੇ ਜੀ ਵਿਦੇਸ਼ੀ ਤਾਕਤਾਂ, ਉਹ ਹੁੰਦੀਆਂ ਨੇ ਵਿਦੇਸ਼ੀ ਤਾਕਤਾਂ ਦੇ ਹੱਥ ਚੜੇ ਹੋਏ ਕੁਝ ਬੰਦੇ, ਮਤਲਬ ਜਿਹੜੇ ਗਲਤ ਅਨਸਰ ਨੇ ਉਹ ਵਿਦੇਸ਼ੀ ਤਾਕਤਾਂ ਦੇ ਹੱਥਾਂ ਵਿੱਚ ਖੇਡਣ ਲੱਗ ਜਾਂਦੇ ਨੇ, ਜਿਹੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ ਤੇ ਜਿਹੜਾ ਮਾਹੌਲ ਹੈ, ਮਤਲਬ ਸ਼ਾਂਤੀਪੂਰਵਕ ਮਾਹੌਲ ਹੈ, ਉਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਦੇ ਨੇ।
ਜੀ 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 ਹੂੰ ਜੀ
ਪਰ ਉਹ ਕਿੰਨੀਆਂ ਮਰਜ਼ੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰ ਲੈਣ, ਉਹ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੋਣਗੇ।
ਜੀ ਜੀ। ਤੇ ਜਿਸ ਤਰ੍ਹਾਂ ਕਿ ਪਹਿਲੇ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਥ੍ਰੈਟ ਮੇਲ ਵਾਸਤੇ, ਉਸ ਤੋਂ ਬਾਅਦ ਤਖ਼ਤ ਸ੍ਰੀ ਪਟਨਾ ਸਾਹਿਬ, ਸਿਰਫ ਸਿੱਖ ਸਮੁਦਾਇ ਦੇ ਜੋ ਧਾਰਮਿਕ ਸਥਾਨ ਨੇ ਉਹਨਾਂ ਤੇ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ?
ਇਹਨਾਂ ਅਨਸਰਾਂ ਵੱਲੋਂ ਇਹ ਹੈ ਜੀ ਤਾਂ ਬਣਾਇਆ ਜਾਂਦਾ ਹੈ, ਕੋਸ਼ਿਸ਼ ਕਰਦੇ ਆ ਵੀ ਹਿੰਦੁਸਤਾਨ ਦੇ ਵਿੱਚ ਫਿਰਕਾ ਪ੍ਰਸਤੀ ਤੇ ਨਫ਼ਰਤ ਪੈਦਾ ਕੀਤੀ ਜਾਵੇ ਤਾਂ ਕਿ ਸਿੱਖ ਨੇ ਜਿਹੜੇ ਉਹ ਹਿੰਦੁਸਤਾਨ ਦਾ ਇੱਕ ਹਿੱਸਾ ਨਾ ਮੰਨਣ ਤਾਂ ਵੱਖਰਾ ਮਤਲਬ ਇੱਕ ਹੋ ਜਾਣ। ਇਹ ਬੜੀਆਂ ਲੰਬੀਆਂ ਕੋਝੀਆਂ ਚਾਲਾਂ ਨੇ, ਜਿਵੇਂ ਬੰਗਲਾਦੇਸ਼ ਵਾਲਾ ਕੰਮ ਹੋਇਆ ਸੀ, ਇਸ ਤਰ੍ਹਾਂ ਮਤਲਬ ਕੁਝ ਵਿਦੇਸ਼ੀ ਤਾਕਤਾਂ ਨੇ ਜਿਹੜੀਆਂ, ਕਿਉਂਕਿ ਬਾਰਡਰ ਏਰੀਆ ਇਸ ਨੂੰ ਮਤਲਬ ਵੱਖ ਕਰਾਉਣਾ ਚਾਹੁੰਦੇ ਨੇ, ਪਰ ਜਿਹੜਾ ਸਿੱਖ ਜਮਾਤ, ਸਿੱਖ ਧਰਮ ਹੈ ਜਾਂ ਗੁਰੂ ਸਾਹਿਬ ਦੇ ਸੰਦੇਸ਼ ਨੇ ਜਾਂ ਸੋਚ ਹੈ, ਇਹਨਾਂ ਦੀ ਕੋਈ ਵੱਖਰੇ ਹੋਣ ਦੀ ਸੋਚ ਨਹੀਂ। ਜੇ ਕੋਈ ਵੱਖਰਾ ਦਿੰਦਾ ਹੈ ਤਾਂ ਉਸ ਨੂੰ ਜਵਾਬ ਵੀ ਨਹੀਂ। ਗੱਲ ਕਰ ਵੀ ਉਹਦੇ ਵਿੱਚ ਜਿਹਨੂੰ ਇਹ ਵੱਖਰਾ ਕਹਿੰਦੇ ਨੇ, ਉਹ ਮਤਲਬ ਜਿੱਥੇ ਰਾਜ ਭਾਗ ਇਹਨਾਂ ਦਾ ਹੋਵੇ, ਹਰ ਇੱਕ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੇ, ਕਿਸੇ ਨਾਲ ਕੋਈ ਅਨਿਆਂ ਨਾ ਹੋਵੇ, ਉਹਦੇ ਵਿੱਚ ਹਿੰਦੂ ਲੋਕ ਵੀ ਰਹਿੰਦੇ ਹੋਣ, ਉਹਦੇ ਵਿੱਚ ਮੁਸਲਮਾਨ ਵੀ ਰਹਿੰਦੇ ਹੋਣ।
ਪਰ ਹੁਣ ਇੱਕ ਗੱਲ ਹੋਰ ਵੀ ਹੈ ਰਜਿੰਦਰ ਜੀ ਕਿ ਹੁਣ ਜੋ ਪੰਜਾਬ ਵਿੱਚ ਹੜ੍ਹ ਆਏ ਨੇ ਤੇ ਸਭ ਤੋਂ ਵੱਧ ਜੋ ਹੈ ਸਿੱਖਾਂ ਨੇ ਜੋ ਹੈ ਅੱਗੇ ਵੱਧ ਕੇ ਹੜ੍ਹ ਪੀੜਿਤ ਲੋਕਾਂ ਦੀ ਮਦਦ ਕੀਤੀ ਹੈ, ਤੇ ਇਹ ਸ਼ਰਾਰਤੀ ਅਨਸਰ ਜੋ ਹੈ ਇਹ ਸਿੱਖਾਂ ਤੇ ਆਪਸੀ ਜੋ ਭਾਈਚਾਰਕ ਸਾਂਝ ਹੈ ਉਸ ਨੂੰ ਖਤਮ ਕਰਨਾ ਚਾਹੁੰਦੇ ਨੇ।
ਹਾਂਜੀ, ਉਹ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ ਵੀ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਇਹਨਾਂ ਦਾ ਟਕਰਾਅ ਰਹੇ ਜਬ ਹਿੰਦੁਸਤਾਨ ਦੀ ਟਕਰਾਅ, ਇਹਨਾਂ ਦੀ ਲੜਾਈ ਵੱਧਦੀ ਹੈ ਤਾਂ ਅਸੀਂ ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰੀਏ।
ਜੀ।
ਮਤਲਬ ਇਹ ਮਨਸੂਬੇ ਨੇ ਸਾਡੇ ਜਿਹੜੇ ਦੁਸ਼ਮਣ ਦੇਸ਼ ਨੇ, ਮਤਲਬ ਉਹ ਇਹਨਾਂ ਵਿੱਚ ਕਿੰਨੇ ਕਾਮਯਾਬ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੂ, ਪਰ ਛੇਤੀ ਮਤਲਬ ਉਹ ਇਹਨਾਂ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣਗੇ।
ਜੀ ਜੀ
ਦੂਸਰੀ ਗੱਲ ਇਹ ਹੈ ਜੀ, ਮਤਲਬ ਕਿਉਂਕਿ ਸਿੱਖ ਧਰਮ ਲੰਗਰ ਦੇ ਉੱਤੇ ਡਿਪੈਂਡ ਹੈ।
ਜੀ।
ਕੋਈ ਜਦੋਂ ਇਹ ਲੰਗਰ ਵੰਡਦੇ ਨੇ, ਗੁਰੂ ਸਾਹਿਬ ਦਾ ਸੰਦੇਸ਼ ਹੈ, ਗੁਰੂ ਸਾਹਿਬ ਨੇ 20 ਰੁਪਈਆਂ ਦਾ ਲੰਗਰ ਚਾਲੂ ਕੀਤਾ ਸੀ ਅੱਜ ਤੋਂ 500-400 ਸਾਲ ਪਹਿਲਾਂ, ਜਿਹੜਾ ਅੱਜ ਉਹ ਲਗਾਤਾਰ ਜਾਰੀ ਹੈ। ਮਤਲਬ ਇਹਨਾਂ ਦਾ ਮਕਸਦ ਹੀ ਇਹ ਹੈ ਵੀ ਮਨੁੱਖਤਾ ਦੀ ਸੇਵਾ। ਇਹ ਤੋਂ ਸਾਨੂੰ ਦੂਜੇ ਧਰਮ ਵਾਲਿਆਂ ਨੂੰ ਵੀ ਇਹ ਸਿੱਖਿਆ ਮਿਲਦੀ ਹੈ ਵੀ ਹਰ ਇੱਕ ਨੂੰ ਸੇਵਾ ਦੇ ਭਾਵ ਨਾਲ ਹੀ ਦੇਖਣਾ, ਕਿਉਂਕਿ ਭਾਈ ਕਨ੍ਹਈਆ ਜੀ ਨੇ ਜਦੋਂ ਮਤਲਬ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ, ਕੁਛ ਲੋਕਾਂ ਨੇ ਦੁਸ਼ਮਣ ਨੂੰ ਵੀ ਕਨ੍ਹਈਆ ਜੀ ਦਾ ਪਾਣੀ ਪਿਆਈ ਜਾਂਦੇ ਨੇ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਨਾਲ ਮੱਲਮ ਵੀ ਦਿੱਤੀ ਵੀ ਪਾਣੀ ਤਾਂ ਪਿਆਉਣਾ ਪੈਣਾ, ਨਾਲ ਜੇ ਕਿਤੇ ਉਹਨਾਂ ਤੇ ਜ਼ਖਮ ਹੈ ਉਹਨਾਂ ਦੇ ਉੱਤੇ ਮੱਲਮ ਵੀ ਲਾਉਣੀ ਹੈ। ਮਤਲਬ ਜਦੋਂ ਇਹੋ ਜਿਹੇ ਸੰਦੇਸ਼ ਮਿਲੇ ਹੋਏ ਨੇ, ਇੰਨੀਆਂ ਗੁੜਤੀਆਂ ਮਿਲੀਆਂ ਹੋਈਆਂ ਨੇ, ਤਾਂ ਮਤਲਬ ਉਹਨਾਂ ਦੇ ਉੱਤੇ ਕੋਈ ਮਾੜਾ ਅਸਰ ਹੈ।
ਪਰ ਸ਼ਰਾਰਤੀ ਅਨਸਰ ਕਿਤੇ ਨਾ ਕਿਤੇ ਇਹ ਵੀ ਜਾਣਦੇ ਆ ਕਿ ਜੋ ਗੁਰੂ ਸਾਹਿਬ ਦਾ ਲੰਗਰ ਚਲਾਇਆ ਹੋਇਆ ਸੀਗਾ, ਤਖ਼ਤ ਸ੍ਰੀ ਪਟਨਾ ਸਾਹਿਬ ਵਿੱਚ ਲੰਗਰ ਹਾਲ ਵਿੱਚ RDX ਜੋ ਹੈ ਚਾਰ RDX ਉੱਥੇ ਰੱਖੇ ਹੋਏ ਸੀ ਲੰਗਰ ਹਾਲ ਵਿੱਚ। ਇਹ ਸ਼ਰਮਨਾਕ ਜੋ ਇਹਨਾਂ ਨੇ ਕੰਮ ਕੀਤਾ ਹੈ, ਇਹ ਵਾਕਈ ਸ਼ਰਮਨਾਕ ਹੈ ਵੀ ਜਿੱਥੇ ਸੰਗਤ ਆ ਕੇ ਰੋਟੀ ਖਾਂਦੀ ਹੈ, ਲੰਗਰ ਛਕਦੀ ਹੈ, ਗੁਰੂ ਦਾ ਲੰਗਰ ਛਕਦੀ ਹੈ, ਉੱਥੇ ਹੀ ਇਹਨਾਂ ਨੇ RDX ਰੱਖਿਆ।
ਦੇਖੋ ਜੀ, ਇਹੀ ਤਾਂ ਫਿਰ ਗੱਲ ਹੈ, ਕਿਉਂਕਿ ਉੱਥੇ ਸੰਗਤ ਵੱਧ ਹੁੰਦੀ ਹੈ ਲੰਗਰ ਦੇ ਵਿੱਚ। ਲੰਗਰ ਕੋਈ ਵੀ ਇਨਸਾਨ ਹੈ ਜਿਹੜਾ ਗੁਰੂ ਸਾਹਿਬ ਨੂੰ ਨਤਮਸਤਕ ਉੱਥੇ ਹੋਣ ਜਾਂਦਾ ਹੈ, ਉੱਥੇ ਲੰਗਰ ਜ਼ਰੂਰ ਛਕਦਾ, ਇਸ ਕਰਕੇ ਮਤਲਬ ਲੰਗਰ ਹਾਲ ਦੇ ਵਿੱਚ ਥੋੜਾ ਜਿਹਾ ਰਸ਼ ਵੀ ਹੁੰਦਾ ਹੋਊ।
ਲੰਗਰ ਜ਼ਰੂਰ ਛਕਦਾ ਹੈ, ਪ੍ਰਸ਼ਾਦ ਜ਼ਰੂਰ ਲੈਂਦਾ ਹੈ। ਜੀ।
ਜਦੋਂ ਰਸ਼ ਹੁੰਦਾ ਤਾਂ ਜਿਹੜੇ ਦੁਸ਼ਮਣ ਦੀ ਇਹ ਹੁੰਦੀ ਹੈ ਵੀ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਅਸੀਂ ਕਿੱਥੇ ਕਰ ਸਕਦੇ ਹਾਂ।
ਜੀ।
ਇਸੇ ਪਲੈਨਿੰਗ ਨੂੰ ਦਾ ਮੁੱਖ ਰੱਖਦੇ ਹੋਏ ਉਹਨਾਂ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੋਊਗਾ। ਗੱਲ ਕਰੋ, ਇਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਜੀ। ਜੀ।
ਗੁਰੂ ਸਾਹਿਬ ਦੀ ਮਿਹਰ ਹੈ, ਗੁਰੂ ਸਾਹਿਬ ਦਾ ਹੱਥ ਹੈ। ਮਤਲਬ ਜਿਹੜੇ ਉੱਥੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਦੇਣ ਵਾਲੇ ਲੋਕ ਨੇ, ਉਹ ਨਹੀਂ ਕਾਮਯਾਬ ਹੁੰਦੇ, ਨਾ ਪਹਿਲਾਂ ਕਾਮਯਾਬ ਹੋਏ ਨੇ, ਨਾ ਅੱਜ ਕਾਮਯਾਬ ਹੋਏ।
ਜੀ। ਤੇ ਲੱਗਦਾ ਹੈ ਜੀ ਜਿਸ ਤਰ੍ਹਾਂ ਕਿ ਇਹ ਵਾਲੀ ਥ੍ਰੈਟ ਭਰੀ ਮੇਲ ਜੋ ਆਈ ਹੈ, ਇਹਦਾ ਜੋ ਸਿੱਖ ਸੰਗਤ ਤੇ ਜਾਂ ਉੱਥੇ ਜੋ ਨਤਮਸਤਕ ਹੋਣ ਆਉਂਦੇ ਨੇ ਉਹਨਾਂ ਤੇ ਕੋਈ ਪ੍ਰਭਾਵ ਪਊਗਾ?
ਹਾਂਜੀ, ਪ੍ਰਭਾਵ ਤਾਂ ਦੇਖੋ ਪਊਗਾ, ਮਤਲਬ ਇੱਕ ਵਾਰੀ ਤਾਂ ਹਫੜਾ ਦਫੜੀ ਦਾ ਮਾਹੌਲ ਹੋ ਜਾਂਦਾ ਹੈ।
ਜੀ।
ਗੱਲ ਕਰ, ਇਹ ਗੁਰੂ ਸਾਹਿਬ ਦੀ ਸਾਜੀ ਹੋਈ ਕੌਮ ਹੈ, ਇਹ ਬਹੁਤਾ ਐ ਡਰਦੀ ਨਹੀਂ ਹੁੰਦੀ।
ਜੀ।
ਮਤਲਬ ਗੁਰੂ ਸਾਹਿਬ ਨੂੰ ਜੋ ਨਤਮਸਤਕ ਕਰਨਾ ਜਿਹੜੀ ਸੰਗਤ ਨੇ, ਉਹ ਬਿਲਕੁਲ ਪਹੁੰਚੂਗੀ, ਚਾਹੇ ਮਾਹੌਲ ਕਿਸ ਤਰ੍ਹਾਂ ਦਾ ਹੋਵੇ, ਚਾਹੇ ਕਰਫਿਊ ਵੀ ਲੱਗੇ ਹੋਣ, ਤਾਂ ਵੀ ਉੱਥੇ ਮਤਲਬ ਇਹ ਲੋਕ ਨਹੀਂ ਹਟਦੇ ਹੁੰਦੇ।
ਜੀ। ਜੀ।
ਇਹ ਤਾਂ ਥ੍ਰੈਟ ਹੈ, ਥ੍ਰੈਟ ਵਾਲੇ ਨੂੰ ਵੀ ਮੂੰਹ ਤੋੜਮਾ ਜਵਾਬ ਦੇਣਗੇ, ਉਦੋਂ ਵੱਧ ਇਕੱਠ ਕਰਕੇ ਉੱਥੇ ਇਸ ਤਰ੍ਹਾਂ ਦਾ ਉਹਨੂੰ ਦੁਸ਼ਮਣ ਨੂੰ ਜਿਹੜਾ ਇਹਨੇ ਵੀ ਕਾਰਵਾਈ ਕੀਤੀ ਹੈ, ਉਹਨੂੰ ਮੂੰਹ ਤੋੜਮਾ ਜਵਾਬ ਦਿੱਤਾ ਜਾਊਗਾ।
ਜੀ। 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 ਜਿਸ ਤਰ੍ਹਾਂ ਕਿ ਸੈਂਟਰ ਵਿੱਚ ਬੀਜੇਪੀ ਸਰਕਾਰ ਹੈ, ਬਿਹਾਰ ਵਿੱਚ ਮਿਲੀ ਜੁਲੀ ਸਰਕਾਰ ਹੈ ਤੇ punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹਾਂਜੀ, ਬੀਜੇਪੀ ਤੇ
ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਉਹਨਾਂ ਵੱਲੋਂ ਜੋ ਹਰਮੰਦਰ ਸਾਹਿਬ ਨੂੰ ਜੋ ਥ੍ਰੈਟ ਮੇਲ ਆਈਆਂ ਸੀ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਤੇ ਪਟਨਾ ਸਾਹਿਬ ਵਿੱਚ ਰਲੀ ਮਿਲੀ ਸਰਕਾਰ ਹੈ, ਮਿਲੀ ਜੁਲੀ ਸਰਕਾਰ ਹੈ, ਕਿ ਇਸ ਤਰ੍ਹਾਂ ਹੀ ਉਹਨਾਂ ਤੇ ਵੀ ਕਾਰਵਾਈ ਹੋਏਗੀ ਜੋ ਉਹਨਾਂ ਨੇ ਪਟਨਾ ਸਾਹਿਬ ਨੂੰ ਥ੍ਰੈਟ ਭਰੀ ਮੇਲ ਜੋ ਹੈ ਭੇਜੀ ਹੈ?
ਹਾਂਜੀ, ਬਿਲਕੁਲ ਕਾਰਵਾਈ ਹੋਊਗੀ। ਉੱਥੋਂ ਦੀ ਸਰਕਾਰ ਬਹੁਤ ਸਟ੍ਰਿਕਟ ਹੈ।
ਜੀ।
ਪਹਿਲਾਂ ਵੀ ਉਹਨਾਂ ਨੇ ਗੁਰੂ ਸਾਹਿਬ ਦੇ ਦਿਨ ਮਨਾਏ ਨੇ।
ਜੀ।
ਗੁਰੂ ਸਾਹਿਬ ਦਾ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਉੱਥੋਂ ਦੀ ਸਰਕਾਰ ਹੈ ਜਿਹੜੀ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ।
ਜੀ।
ਉਹ ਮਤਲਬ ਇਹ ਇਸ ਗੱਲ ਨੂੰ ਕੋਈ ਦੂਹਰਾ ਇਹ ਨਹੀਂ ਦੇਖਦੀ ਹੈ ਵੀ ਇਹ ਕੋਈ ਹੋਰ ਧਰਮ ਹੈ ਜਾਂ ਇਹ ਕੋਈ ਹੋਰ ਧਰਮ ਹੈ।
ਜੀ।
ਸਾਰੇ ਮਤਲਬ ਉੱਥੇ ਜਦੋਂ ਵੀ ਜਾਂਦੇ ਨੇ, ਨਿਤਿਸ਼ ਕੁਮਾਰ ਹੋਰੀ ਸਭ ਦਾ ਮਤਲਬ ਸਹਿਯੋਗ ਲੈ ਕੇ ਸਭ ਦਾ ਸਤਿਕਾਰ ਕਰਦੇ ਆ, ਸਭ ਦੀ ਗੱਲ ਬੜੇ ਧਿਆਨ ਨਾਲ ਸੁਣਦੇ ਆ, ਜਿਹੜੇ ਵੀ ਮਸਲੇ ਕੋਈ ਹੁੰਦਾ ਤਾਂ ਉਹਨੂੰ ਹੱਲ ਕਰਨ ਦਾ ਯਤਨ ਕਰਦੇ ਆ।
ਜੀ। ਜੀ। ਨਹੀਂ, ਇਹਨਾਂ ਵਿੱਚ ਕੁਝ ਐਦਾਂ ਤਾਂ ਨਹੀਂ ਹੋਏਗਾ ਕਿ ਕੁਝ ਪੱਖਪਾਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਹੈ ਕਿਉਂਕਿ ਅਸੀਂ ਆਪੋਜੀਸ਼ਨ ਵਿੱਚ ਬੈਠੇ ਹਾਂ ਤੇ ਉਧਰ ਜੋ ਹੈ ਉੱਥੇ ਬੀਜੇਪੀ ਦਾ ਵੀ ਕਿਤੇ ਨਾ ਕਿਤੇ ਸਰਕਾਰ ਬਣਾਉਣੇ 'ਚ ਯੋਗਦਾਨ ਹੈ, ਤਾਂ ਉੱਥੇ ਕਾਰਵਾਈ ਤੇਜ਼, ਇੱਥੇ ਕਾਰਵਾਈ ਸਲੋ, ਕੁਝ ਐਦਾਂ ਦਾ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਕਈ ਵਾਰੀ ਕਾਰਵਾਈਆਂ ਹੀ ਥੋੜਾ ਜਿਹਾ ਲੇਟ ਹੁੰਦੀਆਂ ਨੇ ਜੀ, ਉਹਨਾਂ ਦੀ ਸਲੋ ਸਪੀਡ ਹੁੰਦੀ ਹੈ, ਕਿਉਂਕਿ ਬਰੀਕੀ ਨਾਲ ਜਾਂਚ ਕਰਨੀ ਹੁੰਦੀ ਹੈ ਵੀ ਕੋਈ ਦੋਸ਼ੀ ਦੇ ਅਸਲ ਦੋਸ਼ੀ ਤੱਕ ਪਹੁੰਚਣਾ ਹੁੰਦਾ।
ਜੀ। ਜੀ।
ਇਹ ਨਹੀਂ ਹੁੰਦਾ ਵੀ ਚਾਹੇ 4 ਦਿਨ ਵੱਧ ਲੱਗ ਜਾਣ, ਪਰ ਕੋਈ ਉਹਦੇ ਵਿੱਚ ਬੇਦੋਸ਼ ਹੈ ਜਿਹੜਾ ਉਹ ਮਤਲਬ ਉਹਦੇ ਵਿੱਚ ਦੋਸ਼ੀ ਨਾ ਪਾਇਆ ਜਾਵੇ।
ਜੀ। ਜੀ।
ਇਸ ਕਰਕੇ ਜਿਹੜੀ ਜਾਂਚ ਹੈ ਉਹ ਥੋੜੀ ਜਿਹੀ ਸਲੋ ਚੱਲਦੀ ਹੁੰਦੀ ਹੈ, ਬੜੀ ਸੋਚ ਸਮਝ ਕੇ ਚੱਲਦੀ ਹੁੰਦੀ ਹੈ।
ਜੀ।
ਇੱਕ ਇੱਕ ਪੇਜ ਦੇ ਉੱਤੇ, ਇੱਕ ਇੱਕ ਗੱਲ ਦੇ ਉੱਤੇ ਕਈ ਕਈ ਦਿਨ ਸੋਚ ਵਿਚਾਰ ਕਰਕੇ ਅੱਗੇ ਗੱਲ ਨੂੰ ਤੋਰਿਆ ਜਾਂਦਾ।
ਜੀ। ਜੀ। ਤੇ ਆਪਾਂ ਜਿਸ ਤਰ੍ਹਾਂ ਗੱਲ ਕਰਦੇ ਹਾਂ ਕਿ ਅੱਜ ਜੋ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਰਾਹਤ ਵਾਸਤੇ ਪੰਜਾਬ ਦਾ ਤੇ ਨਾਲ ਨਾਲ ਹਿਮਾਚਲ ਦਾ ਦੌਰਾ ਕੀਤਾ ਗਿਆ। ਹਿਮਾਚਲ ਨੂੰ 1500 ਕਰੋੜ ਰੁਪਏ ਦਾ ਪੈਕੇਜ ਜੋ ਹੈ, ਰਾਹਤ ਪੈਕੇਜ ਜਿਸ ਨੂੰ ਕਹਿ ਸਕਦੇ ਹਾਂ, ਉਹ ਦਿੱਤਾ ਗਿਆ ਤੇ ਉਸ ਦੇ ਬਾਅਦ ਹੁਣ ਪੰਜਾਬ ਦੀ ਵਾਰੀ ਹੈ। ਤਾਂ ਪੰਜਾਬ ਨੂੰ ਕੀ ਲੱਗਦਾ ਹੈ ਕਿ 1500 ਕਰੋੜ ਤੋਂ ਜ਼ਿਆਦਾ ਦਾ ਪੈਕੇਜ ਮਿਲੂਗਾ ਜਾਂ 1500 ਕਰੋੜ ਤੋਂ ਘੱਟ ਦਾ ਪੈਕੇਜ ਮਿਲੂਗਾ?
ਦੇਖੋ ਜੀ, ਇਹ ਗੱਲ ਬਾਕੀ ਹੈ ਵੀ ਰਾਹਤ ਤਾਂ ਜ਼ਰੂਰ ਮਿਲੂਗੀ, ਕਿਉਂਕਿ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਸਾਹਿਬ ਹਿਮਾਚਲ ਦੇ ਵਿੱਚ, ਉੱਥੇ ਕਾਂਗਰਸ ਦੀ ਸਰਕਾਰ ਹੈ, ਮਤਲਬ ਬਿਨਾਂ ਕਿਸੇ ਭੇਦਭਾਵ ਦੇ 1500 ਕਰੋੜ ਰੁਪਏ ਦੇ ਰਾਹਤ ਦਾ ਪੈਕੇਜ ਹੈ ਜਿਹੜਾ ਉਹ ਐਲਾਨ ਕਰਕੇ ਆਇਆ ਫੌਰੀ ਤੇ ਹੁਣ ਉਹ ਇਹਦੇ ਵਿੱਚ ਇੱਧਰ ਆਪਣੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ।
ਜੀ।
ਮੈਡਮ ਜੈਂਦਰ ਕੌਰ, ਮਤਲਬ ਜਿਹੜਾ ਉਹਨਾਂ ਦਾ ਸਵਾਗਤੀ ਦਲ ਸੀ ਉਹਦੇ ਵਿੱਚ ਸ਼ਾਮਲ ਸਨ, ਮਤਲਬ ਬੜੇ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਮੀਟਿੰਗਾਂ ਚੱਲ ਰਹੀਆਂ ਨੇ, ਕੁਝ ਹਵਾਈ ਸਰਵੇਖਣ ਵੀ ਕਰਨਗੇ, ਕੁਝ ਲੋਕਾਂ ਨੂੰ ਹੜ੍ਹ ਪੀੜਤ ਨੂੰ ਵੀ ਮਿਲਣਗੇ, ਕੁਝ ਅਫਸਰਾਂ ਤੋਂ ਫੀਡਬੈਕ ਵੀ ਲੈਣਗੇ, ਜਿਹਦੇ ਕਰਕੇ ਮਤਲਬ ਉਹ ਕਾਫੀ ਸੋਚ ਵਿਚਾਰ ਤੋਂ ਬਾਅਦ ਇਸ ਚੀਜ਼ ਦਾ ਐਲਾਨ ਕਰਨਗੇ। ਕਿਉਂਕਿ ਆਪਣਾ ਲੱਕੀ ਸਾਹਿਬ ਜੀ, ਜਿਹੜੀ ਹਿਮਾਚਲ ਦੀ ਆਬਾਦੀ ਆ ਉਹ ਲਗਭਗ 1 ਕਰੋੜ ਹੈ ਸਾਡੀ ਆਬਾਦੀ 3.5 ਕਰੋੜ ਹੈ ਜੀ।
ਜੀ,
ਜੇ ਉੱਥੇ 1500 ਕਰੋੜ ਰੁਪਏ ਦਾ ਐਲਾਨ ਕੀਤਾ ਤਾਂ ਸਾਡੇ 5200 ਕਰੋੜ ਰੁਪਏ ਦਾ ਐਲਾਨ ਤਾਂ ਉਹਨਾਂ ਦੇ ਹਿਸਾਬ ਨਾਲ ਹੀ ਬਣਦਾ।
ਬਿਲਕੁਲ ਜੀ, ਬਿਲਕੁਲ।
ਤੇ ਗੱਲ ਕਰ, ਨੁਕਸਾਨ ਸਾਡੇ ਹਿਮਾਚਲ ਨਾਲੋਂ ਵੀ ਵੱਧ ਹੋਇਆ ਜੀ, ਹਿਮਾਚਲ ਦੇ ਬਰਾਬਰ ਨੁਕਸਾਨ ਹੈ, ਕਿਉਂਕਿ ਹਿਮਾਚਲ ਦੇ ਵਿੱਚ ਵੀ 60 ਬੰਦਿਆਂ ਦੀ ਮੌਤ ਹੋਈ ਹੈ ਸਾਡੇ ਵੀ
ਜੀ, ਲਗਭਗ ਇੰਨੇ, ਬਿਲਕੁਲ ਜੀ, ਲਗਭਗ ਇੰਨੇ
ਦੇ ਨੇੜੇ, ਹਾਂਜੀ ਜੀ, ਕਾਫੀ ਬੰਦੇ ਉਹਨਾਂ ਦੇ ਵੀ ਲਾਪਤਾ ਨੇ, ਆਪਣੇ ਵੀ ਲਾਪਤਾ ਨੇ ਪਸ਼ੂ ਧਨ ਉਹਨਾਂ ਦਾ ਵੀ ਨੁਕਸਾਨ ਹੋਇਆ ਕਿਉਂਕਿ ਉੱਥੇ ਬਾਗਬਾਨੀ ਤੇ ਗਊਆਂ ਤੇ ਗਊਸ਼ਾਲਾਵਾਂ ਦਾ ਨੁਕਸਾਨ ਹੋਇਆ।
ਜੀ। ਜੀ,
ਉੱਥੇ ਗਊਆਂ ਨੇ ਛੋਟੀਆਂ ਛੋਟੀਆਂ, ਸਾਡੇ ਮੱਝਾਂ ਨੇ। ਗਊ ਦੀ ਕੀਮਤ 20-25 ਹਜ਼ਾਰ ਹੈ ਤੇ ਮੱਝ ਦੀ ਕੀਮਤ 1 ਲੱਖ ਰੁਪਏ ਤੋਂ ਉੱਪਰ ਹੈ। ਇਸ ਕਰਕੇ ਜਿਹੜਾ ਸਾਡਾ ਨੁਕਸਾਨ ਹੈ ਨਾ ਉਹ ਜ਼ਿਆਦਾ ਹੋਇਆ। ਇਸ ਤਰ੍ਹਾਂ ਜਿਹੜੀਆਂ ਫਸਲਾਂ ਦਾ ਨੁਕਸਾਨ ਹੈ ਉਹ ਤੁਸੀਂ ਲਾਓ ਵੀ 2000 ਪਿੰਡ ਦੇ ਵਿੱਚ ਘੱਟ ਤੋਂ ਘੱਟ 4 ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਮਤਲਬ ਤਹਿਸ ਨਹਿਸ ਹੋ ਗਈ, ਜਿਹਦੇ ਕਰਕੇ ਸਾਨੂੰ ਪੈਕੇਜ ਵੱਡੇ ਦੀ ਲੋੜ ਹੈ।
ਜੀ, ਮਤਲਬ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਕਿ ਉੱਥੇ ਜੋ ਪਸ਼ੂ ਧਨ ਦਾ ਨੁਕਸਾਨ ਹੋਇਆ, ਸਾਡਾ ਪਸ਼ੂ ਧਨ ਜ਼ਿਆਦਾ ਕੀਮਤੀ ਹੈ ਤੇ ਫਸਲਾਂ ਦਾ ਜੋ ਨੁਕਸਾਨ ਹੋਇਆ ਉਹ ਇੱਥੇ ਦੀਆਂ ਫਸਲਾਂ ਜ਼ਿਆਦਾ ਕੀਮਤੀ ਹੈ ਐਜ਼ ਕੰਪੈਰੀਜ਼ਨ ਅਗਰ ਆਪਾਂ ਕਰੀਏ ਤਾਂ, ਇਹੀ ਕਹਿਣਾ ਚਾਹ ਰਹੇ ਹੋ ਤੁਸੀਂ?
ਹਾਂ, ਇਹੀ ਗੱਲ ਕਹਿਣਾ ਜੀ। ਇਸੇ ਕਰਕੇ ਮਤਲਬ ਮੈਨੂੰ ਉਮੀਦ ਹੈ ਵੀ 5000 ਕਰੋੜ ਤੋਂ ਉੱਪਰ ਹੈ ਜਿਹੜਾ ਫੌਰੀ ਰਾਹਤ ਮਤਲਬ ਉਹਦਾ ਜਿਹੜੀਆਂ ਦੇਖੋ ਭਰਪਾਈ ਵਾਲੀਆਂ ਰਾਹਤਾਂ ਹੁੰਦੀਆਂ ਉਹਦਾ ਬਾਅਦ ਦੀਆਂ ਆਉਂਦੀਆਂ ਨੇ ਇਹ ਨਹੀਂ ਹੈ ਵੀ ਕੋਈ ਇਹਦੇ ਨਾਲ ਹੀ ਨਿਬੜ ਗਿਆ ਕੰਮ।
ਜੀ, ਜੀ।
ਫੌਰੀ ਰਾਹਤ ਹੁੰਦੀ ਹੈ ਵੀ ਇੱਕ ਵਾਰੀ ਮਤਲਬ ਤੁਸੀਂ ਆਹ ਪੈਸੇ ਫੜੋ ਤੇ ਕੰਮ ਸ਼ੁਰੂ ਕਰੋ, ਬਚਾਅ ਕਰ, ਉਸ ਤੋਂ ਬਾਅਦ ਅੱਗੇ ਦੇਖਾਂਗੇ ਵੀ ਕੀ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ ਹੋ ਗਿਆ, ਕਿੰਨੀ ਭਰਪਾਈ ਕਰਨੀ ਹੈ। ਕਈ ਕਾਨੂੰਨ ਨੇ, ਉਹਨਾਂ ਦੇ ਵਿੱਚ ਅਮੈਂਡਮੈਂਟ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਦੇ ਹਾਂ, ਚੈਨਲ ਦੇ ਥਰੂ ਮੰਗ ਵੀ ਕਰਦੇ ਹਾਂ ਵੀ ਜਿਹੜਾ NDRF act ਹੈ ਉਹਦੇ ਵਿੱਚ ਚੇਂਜ ਕੀਤੀ ਜਾਵੇ, ਕਿਉਂਕਿ ਜਿਹੜਾ ਕਿਸਾਨ ਨੂੰ ਮੁਆਵਜ਼ਾ ਹੈ ਸੈਂਟਰ ਸਰਕਾਰ ਵੱਲੋਂ 22,000 ਰੁਪਇਆ ਦਿੱਤਾ ਜਾਂਦਾ ਹੈ 2.5 ਏਕੜ ਨੂੰ ਮਤਲਬ ਕੁਝ ਜ਼ਮੀਨ 22,000 ਵਾਲੀ ਹੈ, ਕੁਝ ਜ਼ਮੀਨ 20,000 ਵਾਲੀ ਹੈ, ਕੁਝ 16-17,000 ਵਾਲੀ ਹੈ, ਤਿੰਨ ਕੈਟਾਗਰੀ ਹੈ ਜਿਵੇਂ ਉਹਦੇ ਵਿੱਚ ਲਿਖੀਆਂ ਹੋਈਆਂ ਨੇ।
ਜੀ।
ਪਰ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਦਾ, ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨ ਦੇ ਠੇਕੇ ਨੇ ਜਿਹੜੇ ਉਹ ਕਾਫੀ ਹੋਰਾਂ ਸਟੇਟਾਂ ਨਾਲੋਂ ਵੱਧ ਨੇ ਕਿ ਇੱਥੇ ਪ੍ਰੋਡਕਸ਼ਨ ਵੀ ਵੱਧ ਹੁੰਦੀ ਹੈ ਤੇ ਦੂਸਰੀ ਗੱਲ ਇਹ ਹੈ ਜੀ, ਜਮਾ ਬਿਲਕੁਲ ਮਸ਼ੀਨਾਂ ਨੇ ਫਿਰਨਾ ਸੀਗਾ, ਕੱਲ ਮਤਲਬ ਇੱਕ ਥਾਂ ਤੇ ਤਾਂ ਮਸ਼ੀਨ ਨੇ ਝੋਨਾ ਕੱਟ ਵੀ ਦਿੱਤਾ ਗੱਲ ਇਹ ਹੈ ਵੀ ਬਿਲਕੁਲ ਪੱਕਿਆ ਪਕਾਇਆ ਝੋਨਾ ਜਿਹੜਾ
ਜੀ, ਜੀ। ਜੀ। ਪੱਕੀ ਪਕਾਈ ਫਸਲ ਜੋ ਹੈ ਬਿਲਕੁਲ ਹੀ ਖਰਾਬ ਹੋ ਗਈ।
ਹਾਂ, ਇਸ ਕਰਕੇ ਮਤਲਬ ਸਾਨੂੰ ਜਿਹੜਾ ਰਾਹਤ ਪੈਕੇਜ ਦੇ ਵਿੱਚ ਵੀ ਅਸੀਂ ਮੰਗ ਕਰਦੇ ਹਾਂ ਮੋਦੀ ਸਾਹਿਬ ਤੋਂ ਵੀ ਥੋੜਾ ਜਿਹਾ ਵੱਧ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ ਰੱਖਦੇ ਹੋਏ ਪੈਕੇਜ ਦੇ ਵਿੱਚ ਵੱਧ ਤੋਂ ਵੱਧ ਜਿੰਨਾ ਵੀ ਸੰਭਵ ਹੋ ਸਕਦਾ ਉਹਨਾਂ ਤੋਂ ਸਾਡੇ ਪੰਜਾਬ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਦੇ ਵਿੱਚ ਕਿਸਾਨਾਂ ਦਾ ਤਾਂ ਨੁਕਸਾਨ ਹੋ ਹੀ ਗਿਆ, ਹੋ ਹੀ ਗਿਆ, ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ ਤੇ ਛੋਟੇ ਦੁਕਾਨਦਾਰ ਨੇ ਜਿਹੜੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਜੀ ਜੀ।
ਇਸ ਕਰਕੇ ਮਤਲਬ ਜਿਹੜਾ ਇਹ ਨੁਕਸਾਨ ਉਸ ਹਿਸਾਬ ਦੇ ਨਾਲ ਹੋਊਗਾ ਜਿਹੜੀ ਇਹਦੀ ਡਿਸਟ੍ਰੀਬਿਊਸ਼ਨ ਕੀਤੀ ਜਾਣੀ ਹੈ। ਇਸ ਕਰਕੇ ਮਤਲਬ ਫੇਰ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਰਾਹਤ ਫੰਡ ਦੇਣਾ ਹੈ, ਫੌਰੀ ਰਾਹਤ ਫੰਡ, ਇਹਦੇ ਵਿੱਚ ਗਿਣਤੀ ਥੋੜੀ ਜਿਹੀ ਵਧਾਈ ਜਾਵੇ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹਨੂੰ ਅੰਨਦਾਤਾ ਪਹਿਲਾਂ ਵੀ ਕਿਹਾ ਜਾਂਦਾ ਸੀ ਤਾਂ ਕਿ ਅੰਨ ਪੈਦਾ ਕਰਦਾ ਸੀ, ਜਿਹੜੇ ਵਾਹਣ ਦੇ ਵਿੱਚ ਰੇਤਾ ਪਿਆ ਉਹ ਰੇਤਾ ਵੀ ਚੱਕਣਾ ਹੈਗਾ। ਇਸ ਕਰਕੇ ਮਤਲਬ ਕਾਫੀ ਕੰਮ ਕਰਨ ਵਾਲੇ ਹੈਗੇ ਨੇ ਹਿਮਾਚਲ ਦੇ ਵਿੱਚ, ਇਹ ਕੰਮ ਤਾਂ ਨਹੀਂ ਨਾ ਹਨ। ਦੇਖੋ ਵੀ ਕਿਤੋਂ ਰੇਤਾ ਚੱਕਣਾ, ਆਪਣੇ ਰੇਤਾ ਚੱਕਣ ਦਾ ਆਪਣੇ ਕਾਫੀ ਕੰਮ ਨੇ ਜਿਹੜੇ ਉਹ ਵੱਧ ਨੇ ਉਹਦੇ ਨਾਲੋਂ। ਇਸ ਕਰਕੇ ਸਾਡਾ ਵੀ ਵੱਧ ਤੋਂ ਵੱਧ ਜਿੰਨੀ ਮਦਦ ਕੀਤੀ ਜਾ ਸਕਦੀ ਹੈ ਕਰਨ। ਫੌਰੀ ਰਾਹਤ ਸਾਡੀ ਤਾਂ 20,000 ਕਰੋੜ ਦੀ ਹੈ ਵੀ ਅਸੀਂ ਕਹਿੰਦੇ ਹਾਂ ਵੀ ਫੌਰੀ ਰਾਹਤ ਹੈ ਜਿਹੜੀ 20,000 ਕਰੋੜ ਦਿਓ, ਤੇ ਬਾਕੀ ਫਿਰ ਉਹ ਆਪ ਸਿਆਣੇ ਨੇ, ਆਪਦੇ ਸਲਾਹਕਾਰਾਂ ਨਾਲ ਸਲਾਹ ਕਰਕੇ ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰਨ।
ਜੀ,
ਇਹੀ ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਦਿੰਦੇ ਹਾਂ, ਇਸੇ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ
ਜੀ। ਆਖਰ ਵਿੱਚ ਸਮੇਂ ਦੀ ਸੀਮਾ ਨੂੰ ਦੇਖਦੇ ਹੋਏ ਰਜਿੰਦਰ ਜੀ, ਇੱਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਕਿ ਆਮ ਨਾਗਰਿਕ ਹੋਣ ਦੇ ਨਾਤੇ, ਭਾਰਤ ਦਾ ਆਮ ਨਾਗਰਿਕ ਹੋਣ ਦੇ ਨਾਤੇ, punjab ਦਾ ਆਮ ਨਾਗਰਿਕ ਹੋਣ ਦੇ ਨਾਤੇ, ਇਹ ਜੋ ਘਟਨਾ ਹੋਈ ਹੈ ਤਖ਼ਤ ਸ੍ਰੀ ਪਟਨਾ ਸਾਹਿਬ ਦੀ, ਇਸ ਚੀਜ਼ ਤੇ ਤੁਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਕੀ ਤਰਕ ਦਿੰਦੇ ਹੋ?
ਦੇਖੋ ਜੀ, ਤਰਕ ਤਾਂ ਇਹ ਹੈ ਵੀ ਅਜਿਹੀਆਂ ਘਟਨਾਵਾਂ ਨੂੰ ਮਤਲਬ ਨਾ ਵਾਪਰਨ, ਅਜਿਹੀਆਂ ਮੇਲਾਂ ਨਾ ਆਉਣ, ਇਹਦੇ ਉੱਤੇ ਸਖਤ ਕਾਨੂੰਨ ਹੋਣਾ ਚਾਹੀਦਾ ਤੇ ਜਿਹੜਾ ਵੀ ਕੋਈ ਮਾਸਟਰ ਮਾਈਂਡ ਹੈ ਇਹਦਾ, ਉਹਦੇ ਉੱਤੇ ਇਦੋਂ ਵੀ ਮਤਲਬ 307 ਦਾ ਜਾਂ 302 ਦਾ ਜਾਂ ਹੋਰ ਵੀ ਜੋ ਸਖਤ ਧਾਰਾਵਾਂ ਨੇ ਉਹਦੇ ਅੰਡਰ ਕ੍ਰਿਮੀਨਲ ਐਕਟ ਦੇ ਤਹਿਤ ਕੇਸ ਚੱਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ।
ਜੀ। ਜੀ।
ਤਾਂ ਕਿ ਮਤਲਬ ਜਿਹੜਾ ਮਨੁੱਖਤਾ ਨੂੰ ਭਲਾਈ ਦਾ ਸੰਦੇਸ਼ ਦਿੰਦੇ ਨੇ ਤਖਤ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ, ਮਤਲਬ ਜੇ ਇਹਨਾਂ ਨੂੰ ਥ੍ਰੈਟ ਆਉਣ ਲੱਗੇ ਤਾਂ ਫਿਰ ਲੋਕ ਕੀ ਕਰਨਗੇ? ਮਤਲਬ ਇਹੀ ਤਾਂ ਸਾਡੇ ਮਾਰਗਦਰਸ਼ਨ ਨੇ, ਇਹਨਾਂ ਦੇ ਮਾਰਗ ਦੇ ਚੱਲਦਿਆਂ ਹੀ ਤਾਂ punjab ਦੀ ਜੈ ਜੈਕਾਰ ਹੁੰਦੀ ਹੈ। ਇਸੇ ਕਰਕੇ ਤਾਂ punjab ਤਰੱਕੀ ਕਰਦਾ ਹੈ, ਇਸੇ ਕਰਕੇ ਤਾਂ punjab ਦੇ ਵਿੱਚ ਆਪਸੀ ਭਾਈਚਾਰਾ ਅਤੇ ਸ਼ਾਂਤੀ ਬਣੀ ਰਹਿੰਦੀ ਹੈ। ਜੇ ਇਹਨਾਂ ਨੂੰ ਹੀ ਥ੍ਰੈਟ ਆ ਗਈ, ਫਿਰ punjab ਦੇ ਲੋਕਾਂ ਦਾ ਕੀ ਬਣੂਗਾ? ਇਹਦੇ ਉੱਤੇ ਸਰਕਾਰਾਂ ਨੂੰ, ਚਾਹੇ ਬਿਹਾਰ ਸਰਕਾਰ ਹੈ, ਚਾਹੇ punjab ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਪੂਰਾ ਮੁਸਤੈਦੀ ਨਾਲ ਕੰਮ ਕਰਕੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਨਾ ਹੋ ਸਕਣ।
ਬਹੁਤ ਬਹੁਤ ਧੰਨਵਾਦ ਰਜਿੰਦਰ ਜੀ, ਅੱਜ ਦੀ ਇਸ ਵਿਚਾਰ ਵਿੱਚ ਆਪਣੇ ਸਾਂਝ ਪਾਉਣ ਲਈ, ਆਪਣੀ ਵਿਚਾਰਿਕ ਸਾਂਝ ਪਾਉਣ ਲਈ Aone punjabi TV ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਧੰਨਵਾਦ।
ਇਹ ਸੀਗੇ ਸਾਡੇ ਨਾਲ ਰਜਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜੋ ਹੈ ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਮਿਲੀ ਹੋਈ ਥ੍ਰੈਟ ਭਰੀ ਮੇਲ ਨੂੰ ਲੈ ਕੇ ਆਮ ਸੰਗਤ ਵਿੱਚ ਕੀ ਰੋਸ਼ ਹੈ ਤੇ ਉਹਨਾਂ ਦੀ ਕਿੰਨੀਆਂ ਕੁ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਹਾਲਾਂਕਿ ਇਸ ਤੋਂ ਪਹਿਲਾਂ punjab ਦੇ ਜੋ ਹਰਮੰਦਰ ਸਾਹਿਬ ਨੂੰ ਵੀ ਲਗਭਗ 10-11 ਜੋ ਹੈ ਥ੍ਰੈਟ ਮੇਲ ਆਈਆਂ ਸੀਗੀਆਂ, ਪਰ ਦੂਜੇ ਪਾਸੇ ਅਸੀਂ ਸੋਚੀਏ ਕਿ ਸੰਗਤ ਦੇ ਆਮਦ ਤੇ, ਸੰਗਤ ਦੇ ਮੱਥਾ ਟੇਕਣ ਤੇ, ਸੰਗਤ ਵੱਲੋਂ ਨਤਮਸਤਕ ਹੋਣ ਤੇ ਕੋਈ ਵੀ ਕਮੀ ਨਹੀਂ ਆਈ। ਇਸ ਦਾ ਮਤਲਬ ਇਹ ਹੈ ਕਿ ਸ਼ਰਾਰਤੀ ਅਨਸਰ ਚਾਹੇ ਕੁਝ ਵੀ ਮੇਲਾਂ ਕਰਨ, ਚਾਹੇ ਉਹ ਕੁਝ ਵੀ ਕਰਨ, ਲੇਕਿਨ ਜੋ ਸਿੱਖ ਸੰਗਤ ਹੈ, ਜੋ ਉੱਥੇ ਦੇ ਸ਼ਰਧਾਲੂ ਹੈ, ਉਹ ਆਪਣੇ ਗੁਰੂ ਤੇ ਵਿਸ਼ਵਾਸ ਕਰਦੇ ਹੋਏ ਉੱਥੇ ਨਤਮਸਤਕ ਹੋਣ ਜ਼ਰੂਰ ਆਣਗੇ ਤੇ ਆਂਦੇ ਹੀ ਰਹਿਣਗੇ। Aone punjabi TV ਦੀ 4 ਵਜੇ ਦੀ ਖਾਸ ਬੁਲੇਟਿਨ ਦੇ ਨਾਲ ਜਤਿੰਦਰ ਲੱਕੀ ਤੁਹਾਡੇ ਹੋਸਟ।